ਕੀ ਹੁਣ ਕੁੜੀਆਂ ਆਪਣੇ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਨੇ? ਤਰਨਤਾਰਨ ਤੋਂ ਇੱਕ ਹੈਰਾਨ ਪਰੇਸ਼ਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਘਰ ਦੇ ਵਿੱਚ ਇਕੱਲੀ ਕੁੜੀ ਦੇਖ ਕੇ 2 ਨੌਜਵਾਨ ਅੰਦਰ ਵੜ ਜਾਂਦੇ ਨੇ ਤੇ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਲੜਕੀ ਤੇ ਹਮਲਾ ਵੀ ਕਰ ਦਿੰਦੇ ਨੇ। ਮਾਮਲਾ ਥਾਣਾ ਵਲਟੋਹਾ ਦੇ ਅਧੀਨ ਪੈਂਦੇ ਪਿੰਡ ਮਹਿਦੂਮਪੁਰਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ 2 ਨੌਜਵਾਨਾਂ ਨੇ ਇੱਕ ਕੁੜੀ ਨੂੰ ਘਰ ਦੇ ਵਿੱਚ ਇਕੱਲੀ ਦੇਖ ਕੇ ਉਸ ਘਰ ਦੇ ਵਿੱਚ ਦਾਖਲ ਹੋ ਕੇ ਜ਼ਬਰਦਸਤੀ ਕਰਨ ਦੀ ਦੱਸਿਆ ਜਾ ਰਿਹਾ ਹੈ ਕਿ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਪੁਲਿਸ ਵੱਲੋਂ ਦਿੱਤੇ ਬਿਆਨ ਦੇ ਵਿੱਚ ਇਹੀ ਕਿਹਾ ਗਿਆ ਕਿ ਜ਼ਬਰ ਜਨਾਹ ਦੀ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈ, ਪਰ ਕੁੜੀ ਨੇ ਕਿਹਾ ਕਿ ਉਸ ਨਾਲ ਗਲਤ ਹੋਇਆ। ਇਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਪੀੜਤ ਲੜਕੀ ਨੇ ਦੱਸਿਆ ਕਿ ਉਸਦੇ ਪਰਿਵਾਰਕ ਮੈਂਬਰ ਕਿਸੇ ਜ਼ਰੂਰੀ ਕੰਮ ਦੇ ਲਈ ਬਾਹਰ ਗਏ ਹੋਏ ਸੀ। ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਪਿੰਡ ਦਾ ਹੀ ਇੱਕ ਰਹਿਣ ਵਾਲਾ, ਜਿਸ ਦਾ ਨਾਮ ਗੁਰਲਾਲ ਸਿੰਘ ਦੱਸਿਆ ਜਾ ਰਿਹਾ ਹੈ, ਵਿਅਕਤੀ ਆਪਣੇ ਕਿਸੇ ਸਾਥੀ ਦੇ ਨਾਲ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ। ਪੀੜਤ ਔਰਤ ਨੇ ਕਿਹਾ ਕਿ ਉਹਨਾਂ ਦੋਹਾਂ ਨੇ ਮੂੰਹ ਮਫਲਰ ਨਾਲ ਢੱਕੇ ਹੋਏ ਸੀ। ਜਦੋਂ ਉਹ ਉਸ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਪੀੜਤ ਲੜਕੀ ਨੇ ਮੁੰਡੇ ਦੇ ਮੂੰਹ ਤੋਂ ਮਫਲਰ ਖਿੱਚ ਕੇ ਲਾਹ ਦਿੱਤਾ, ਜਿਸ ਤੋਂ ਉਸ ਨੂੰ ਪਤਾ ਲੱਗਾ ਕਿ ਉਹ ਪਿੰਡ ਦਾ ਹੀ ਰਹਿਣ ਵਾਲਾ ਗੁਰਲਾਲ ਸਿੰਘ ਨਾਮਕ ਵਿਅਕਤੀ ਸੀ। ਇਸ ਤੋਂ ਬਾਅਦ ਉਸ ਵਿਅਕਤੀ ਵੱਲੋਂ ਕੁੜੀ ਦੀ ਕੁੱਟਮਾਰ ਕੀਤੀ ਗਈ, ਚਾਕੂਆਂ ਨਾਲ ਹਮਲਾ ਤੱਕ ਕੀਤਾ ਗਿਆ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕੁੜੀ ਵੱਲੋਂ ਚੀਕ ਚਿਹਾੜਾ ਪਾਉਣ ਤੇ ਗੁਰਲਾਲ ਸਿੰਘ ਅਤੇ ਉਸ ਦਾ ਸਾਥੀ ਕੰਧ ਟੱਪ ਕੇ ਫਰਾਰ ਹੋ ਗਏ। ਇਸ ਬਾਬਤ ਕੀ ਕੁਝ ਕਿਹਾ ਪੀੜਤ ਲੜਕੀ ਨੇ, ਆਓ ਸੁਣਦੇ ਹਾਂ।
ਕੱਲ੍ਹ ਮੈਂ ਦੁਪਹਿਰ 2 ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਹੱਥੀਂ ਪਏ, ਬਹੁਤ ਜ਼ਿਆਦਾ ਗਲਤ ਕੀਤਾ।
ਜੀ। ਜੀ।
ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤਾਂ ਹੈਗਾ ਸੀ, ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਅਤੇ ਮਾਰੇ ਕੁੱਟ ਵੀ ਵਾਹਵਾ ਕੀਤੀ। ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ। ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ, ਉਹਦਾ ਨਾਮ ਗੁਰਲਾਲ ਆ। ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ, ਮਾਰਨ ਦੀ ਧਮਕੀ ਦਿੱਤੀ ਹੈ ਅਤੇ ਉਹਨੇ ਇਹ ਵੀ ਕੱਲ੍ਹ ਬੋਲਿਆ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂੰ ਨੂੰ ਮਾਰਿਆ, ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ। ਉਹਨੂੰ ਮੇਰੇ ਹਸਬੈਂਡ ਸੀ, ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ, ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ, ਸਿਰਫ ਨੋਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ 'ਤੇ ਸੱਟ, ਇੰਨੀ ਕੁ ਹੀ ਉਹਦੇ ਸੀ। ਪਤਾ ਨਹੀਂ ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਹੇ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ। ਨਹੀਂ, ਪਹਿਲਾਂ ਹਰਕਤ ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ, ਅਤੇ ਇੰਨੀ ਜ਼ਿਆਦਾ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ, ਲੇਕਿਨ ਕੱਲ੍ਹ ਉਹ ਘਰ ਆਇਆ।
ਅੱਛਾ।
ਕੱਲ੍ਹ ਘਰ ਆ ਕੇ ਉਹਨੇ ਇੱਦਾਂ ਕੀਤਾ। ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ, ਕਿਉਂਕਿ ਮੈਂ ਫੋਨ ਲਾ ਦਿੱਤਾ ਅਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਅਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਣ ਦਿਆ। ਫਿਰ ਉਹ ਸਾਡੀ ਪਿਛਲੀ ਸਾਈਡ ਵਾਲੀ ਛੋਟੀ ਕੰਧ ਉੱਧਰ ਦੀ ਟੱਪ ਕੇ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਜੀ?
ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ, ਸਿਰ ਉੱਪਰ ਵੀ ਅਤੇ ਗਲ ਵਿੱਚ ਵੀ ਸਾਰੇ ਚਾਕੂ ਮਾਰੇ ਆ।
ਠੀਕ। ਇੱਕ ਗਰਲਾਲ ਨਾਂ ਦੱਸਿਆ ਤੁਸੀਂ?
ਫਾਦ। ਹਾਂਜੀ।
ਤੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ?
ਨਹੀਂ, ਦੂਸਰੇ ਦੀ ਨਹੀਂ ਪਛਾਣ ਆਈ, ਉਹਨੇ ਵੀ ਮੂੰਹ ਬੰਨਿਆ ਸੀਗਾ, ਲੇਕਿਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ।
ਅੱਛਾ ਜੀ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ, ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ।
ਇਹਦੇ ਵਿੱਚ ਜੀ ਹਜੇ ਜਬਰ ਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ, ਸਿਵਲ ਹਸਪੀਟਲ, ਉੱਥੋਂ ਜਿਹੜੀ ਐਮਐਲਆਰ ਆਊਗੀ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁੜੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ 'ਚ ਲਿਆਂਦੀ ਜਾਊਗੀ।
ਭਾਜੀ ਪਤਾ ਨਹੀਂ ਆ, ਪਹਿਲਾਂ ਮੁੰਡਾ ਇਹ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਭਾਜੀ, ਅਤੇ ਇੱਦਾਂ ਛੇੜਖਾਨੀ ਕਰਦਾ ਸੀ ਅਤੇ ਮੈਂ ਜਾਣਦਿਆ ਸੀਗਾ ਅਤੇ ਪਛਾਣ 'ਚ ਨਹੀਂ ਆਉਂਦਾ ਸੀ।
ਕੌਣ ਮੁੰਡਾ ਜੀ? ਅੱਛਾ ਜੀ।
ਪਹਿਲਾਂ ਇਹਨੇ ਛੇੜਖਾਨੀ ਕੀਤੀ ਅਤੇ ਮੁੜ ਕੇ ਜਦੋਂ 4-5 ਦਿਨ ਪੈ ਗਏ ਅਤੇ ਫਿਰ ਉਦੋਂ ਬਾਅਦ 'ਚ ਅਸੀਂ ਜਾਣਦੇ ਅਤੇ ਬਾਅਦ 'ਚ ਪਛਾਣ 'ਚ ਆਇਆ ਅਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ ਅਤੇ ਮੈਂ ਮੁੜ ਕੇ ਮੋਟਰਸਾਈਕਲ ਖਿਲਾਰ ਕੇ ਅਤੇ ਫਿਰ ਮੈਂ ਵੇਖ ਕੇ ਆਇਆ।
ਅੱਛਾ ਜੀ।
ਹਾਂਜੀ, ਘਰੇ ਜਾ ਕੇ ਮੰਮੀ ਗਈ ਆ, ਮੰਮੀ ਗਿਆ, ਸਾਰੇ ਸਾਰੇ ਜੀ ਅਸੀਂ ਗਏ ਹਾਂ ਅਤੇ ਘਰੇ ਜਾ ਕੇ ਆਖ ਕੇ ਆਏ ਹਾਂ ਇੱਕ ਵਾਰੀ ਅਤੇ ਦੂਜੇ ਦਿਨ ਮਤਲਬ ਕਿ ਇਹਨਾਂ ਨੇ ਗਲਤ ਮਤਲਬ ਕਿ ਕਾਰਵਾਈ ਕੀਤੀ ਇਹਨਾਂ।
ਇਹ ਕਿਹਨਾਂ ਹੈ? ਗਰਲਾਲ ਨੇ?
ਹਾਂਜੀ, ਗੁਰਲਾਲ।
ਹੋਰ ਵੀ ਸੀ ਕੋਈ ਨਾਲ?
ਹਾਂਜੀ, ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ, ਉਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ।
ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਭਾਜੀ ਕੰਮ 'ਤੇ ਗਏ ਸੀਗੇ ਅਤੇ ਇੱਦਾਂ ਕੰਮ 'ਤੇ ਗਏ ਅਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਅਤੇ ਹਰਫਲੀ ਪਈ ਸੀ ਅਤੇ ਉਹਨਾਂ ਨੇ ਫੋਨ ਲਾ ਕੇ ਤਾਂ ਜਦੋਂ ਇਹਨਾਂ ਨਾਲ ਮਿਲ ਕੇ ਵਾਰਦਾਤ ਹੋਣ ਡਈ ਸੀਗੀ।
ਤੇ ਆ ਕੇ ਤੁਸੀਂ ਵੇਖਿਆ ਕਿੰਨੀਆਂ ਕਿੰਨੀਆਂ ਸੱਟਾਂ ਸੀ, ਕੀ ਗੱਲ ਹੋਈ?
ਭਾਜੀ ਉਹਨਾਂ ਦੇ ਵਾਹਵਾ ਸੱਟਾਂ ਸੀ, ਮਤਲਬ ਕਿ ਗਲ ਘੁੱਟਦੇ ਸੀ ਪਹਿਲਾਂ, ਗਲ 'ਚ ਪਰਨਾ ਪਾਇਆ ਸੀਗਾ ਅਤੇ ਮੁੜ ਕੇ ਬਾਅਦ 'ਚ ਉਹਨਾਂ ਨੇ ਜਦੋਂ ਗਲ 'ਚ ਪਰਨਾ ਪਾਇਆ, ਮੇਰੇ ਨਾਲ ਦੀ ਨੇ ਲੱਤ ਮਾਰੀ ਨਾਲ 'ਚ, ਫਿਰ ਉਹਨਾਂ ਛੱਡ ਦਿੱਤਾ ਅਤੇ ਫਿਰ ਉਹਨੇ ਮੁੰਡੇ ਨੂੰ ਫੜ ਲਿਆ ਅਤੇ ਉਹਨੇ ਮੁੜ ਕੇ ਕਾਚੂ ਮਾਰ ਦਿੱਤਾ ਸਿਰ 'ਚ।
Subscribe to One India channel and never miss an update.